ਆਪਾਂ ਬਾਈ ਜੀ ਮੂੰਹ ਚੱਕ ਕੇ ਜਿੱਥੇ ਚੱਲਣਾ ਚਲੀ ਜੰਨੇ ਆ ਵੀ ਪਾਈ ਆਪਾਂ ਭਲਾ ਕੀਤਾ ਇੱਥੇ ਸਾਡਾ ਹਾਲ ਕੌਣ ਪੁੱਛਦਾ ਆ ਬਾਈ ਵੀਡੀਓ ਸਾਰੇ ਪਹਿਲਾਂ ਤਾਂ ਪਚਾਓ ਸਾਰਿਆਂ ਦੇ ਫੋਨਾਂ 'ਚ ਗੱਲ ਤੁਹਾਨੂੰ ਦੱਸਾਂ ਯਾਰ ਇਦਾਂ ਥੋੜਾ ਹੁੰਦੀ ਆ ਹੈ ਸਾਡਾ ਸਾਰੇ ਲੋਕ ਪਾਣੀ 'ਚ ਰੋਡ ਚੱਲੇ ਆ ਤੇ ਸਾਡਾ ਕਿਸੇ ਨੇ ਹਾਲ ਪੁੱਛਿਆ ਆਪਾਂ ਮੂੰਹ ਚੱਕ ਕੇ ਚੱਕ ਕੇ ਕੜਸ਼ੀਆਂ ਬਤੀਲੇ ਤੇ ਤੁਰ ਪੰਨੇ ਆ ਜੀ ਕਦੀ ਗਾਜ਼ਾ ਨੂੰ ਚੱਲੇ ਆ ਜੀ ਕਦੀ ਉੱਥੇ ਨੂੰ ਚੱਲੇ ਆ ਪੰਜਾਬੀ ਆ ਗਏ ਓਏ ਪੰਜਾਬੀਆਂ ਨੇ ਸਾਲਾ ਠੇਕਾ ਲਿਆ ਦੁਨੀਆ ਦਾ 700 ਜਿਆਦਾ ਦੇਸ਼ ਆ ਰੁਪਿਆ ਦੇ ਇਹਨਾਂ ਕੋਲ ਇੰਨਾ ਪੈਸਾ ਸਾਲਿਆਂ ਕੋਲ ਕਿਸੇ ਨੇ ਪੁੱਛਿਆ ਕਿਸੇ ਇੱਕ ਆ ਇੱਕ ਨੇ ਵੀ ਕਿਸੇ ਨੇ ਪੈਸੇ ਦਿੱਤੇ ਕਿਸੇ ਨੇ ਉਹ ਭਾਈ ਮੇਰੀ ਹੱਥ ਜੋੜ ਕੇ ਬੇਨਤੀ ਆ ਮੇਰੀ ਵੀਡੀਓ ਉਹੀ ਲਾਈਕ ਤੇ ਸ਼ੇਅਰ ਕਰਿਓ ਜੋ ਚਾਉਂਦੇ ਆ ਸਾਡਾ ਪੰਜਾਬੀਆਂ ਦਾ ਪੈਸਾ ਸਾਡੇ ਲੋਕਾਂ ਤੇ ਲਾਇਆ ਜਾਵੇ ਯਾਰ ਰੋਣਾ ਨਿਕਲਦਾ ਤਸਵੀਰਾਂ ਦੇਖ ਕੇ ਇਹ ਚੱਕ ਕੇ ਕੜਸ਼ੀਆਂ ਬਤੀਲੇ ਆ ਜੋ ਦੀ ਗਾਜਾਂ ਨੂੰ ਚੱਲੀਏ ਜੀ ਸੀਰੀਆਂ ਨੂੰ ਚੱਲੀਏ ਜੀ ਇਰਾਕ ਨੂੰ ਚੱਲੀਏ ਜੀ ਵਾਪਿਸ ਦੇਖਣਗੇ ਆਪਣੇ ਲੋਕਾਂ ਨੂੰ ਸਾਰਾ ਪੰਜਾਬੀ ਲੋਕ ਈਸਾਈ ਹੋ ਗਏ ਆ ਤੁਸੀਂ ਉਹਨਾਂ ਤੋਂ ਕੀ ਲੈਣਾ ਸੱਤ ਦੇਸ਼ ਆ ਉਹਨਾਂ ਦੇ ਉਹਨਾਂ ਸਾਲੀਆਂ ਕੋਲ ਥੋੜਾ ਪੈਸਾ ਰੁਪਈਆਂ ਕੋਲ ਆਪਣੇ ਲੋਕਾਂ ਦਾ ਪਈ ਦੇਖਣ ਪਹਿਲਾਂ ਆਪਣੇ ਲੋਕ ਤਾਂ ਦੇਖੋ ਰੋਲਾ ਪਾਇਆ ਹੁੰਦਾ ਵੀ ਭਾਈ ਲੋਕ ਡੇਰੇਆਂ ਤੇ ਜਾਂਦੇ ਡੇਰੇਆਂ ਤੇ ਕਿਉਂ ਨਾ ਜਾਣ ਡੇਰੇਆਂ ਵਾਲੇ ਲੋਕਾਂ ਨੂੰ ਸਾਰਾ ਕੁਝ ਦਿੰਦੇ ਆ ਖਾਣ ਲਈ ਦਿੰਦੇ ਆ ਰਹਿਣ ਲਈ ਦਿੰਦੇ ਆ ਮਕਾਨ ਦਿੰਦੇ ਆ ਸਾਰਾ ਕੁਝ ਦਿੰਦੇ ਆ ਲੋਕ ਡੇਰੇਆਂ ਤੇ ਕਦੇ ਨਾ ਜਾਣ ਤੁਸੀਂ ਮੂੰਹ ਚੱਕ ਕੇ ਕੜਸ਼ੀਆਂ ਚੱਕ ਕੇ ਤੁਰ ਪੈਨੇ ਜਿੱਥੇ ਸਾਡਾ ਕੋਈ ਲੈਣਾ ਦੇਣਾ ਨਹੀਂ ਇੱਥੇ ਜੀ ਇੰਨੇ ਨਲਕੇ ਲਵਾਤੇ ਇੱਥੇ ਆਹ ਕਰਤਾ ਜੀ ਉਹ ਬਾਈ ਮੇਰੇ ਲੋਕੋ ਅਕਲ ਕਰੋ ਅਕਲ ਕਰੋ ਕਦੋਂ ਤੁਹਾਨੂੰ ਅਕਲ ਆਣੀ ਤੁਹਾਨੂੰ ਪੰਪ ਦੇ ਕੇ ਵੀ ਪੰਜਾਬੀ ਭਲਾ ਕਰਨ ਵਾਲੇ ਲੋਕ ਆ ਠੀਕ ਆ ਭਲਾ ਕਰਨ ਵਾਲੇ ਪਹਿਲਾਂ ਆਪਣਾ ਤਾਂ ਭਲਾ ਕਰ ਲਓ ਪਹਿਲਾਂ ਮੈਂ ਕਲਪਿਆ ਮੇਰਾ ਬੱਸ ਨਹੀਂ ਚੱਲਦਾ ਭਰਾਵੋ ਮੈਂ ਇੱਕੋ ਹੀ ਗੱਲ ਕਹਿਣੀ ਮੇਰੀ ਫੇਰ ਉਹੀ ਗੱਲ ਆ ਆ ਵੀਡੀਓ ਸਾਰੇ ਪੰਜਾਬੀਆਂ ਦੇ ਫੋਨਾਂ 'ਚ ਜਾਣੀ ਚਾਹੀਦੀ ਆ ਜੋ ਚਾਹੁੰਦਾ ਵੀ ਪਹਿਲਾਂ ਪੰਜਾਬੀਆਂ ਦਾ ਪੈਸਾ ਪੰਜਾਬੀਆਂ ਤੇ ਲੱਗੇ ਉਹੀ ਵੀਡੀਓ ਲਾਈਕ ਸ਼ੇਅਰ ਕਰਿਓ ਬਾਕੀ ਜੋ ਚਾਹੁੰਦੇ ਬਾਹਰ ਖੇ ਖਾਈ ਚਲੋ ਸਾਡਾ ਕੋਈ ਲੈਣਾ ਦੇਣਾ ਨਹੀਂ ਯਾਰ ਸੋਚ ਕੇ ਦਾ ਦੇਖੋ ਕਿੰਨੇ 2 200 ਤੋਂ ਵੱਧ ਦੇਸ਼ਾਂ ਦੁਨੀਆ 'ਚ ਕੋਈ ਆਇਆ ਸਾਡੀ ਹੈਲਪ ਲਈ ਆਇਆ ਕੋਈ ਇੱਕ ਬੰਦਾ ਦੱਸੋ ਇੱਕ ਬੰਦਾ ਆਇਆ ਹੋਵੇ ਮੈਨੂੰ ਇੱਕ ਬੰਦਾ ਉਹ ਦੇਛਾਂ ਦੀ ਦਾ ਛੱਡੋ ਸਾਲੇ ਹਿਮਾਚਲ ਵਾਲੇ ਨਹੀਂ ਆਏ ਹਿਮਾਚਲ 'ਚ ਕੋਈ ਮਾਰ ਡੇਗਦਾ ਤੇ ਤੁਸੀਂ ਚੱਕ ਕੇ ਤੁਰ ਪੈਨੇ ਆ ਜੀ ਆਗੇ ਜੀ ਪੰਜਾਬੀ ਹੈਲਪ ਕਰਨ ਤੁਹਾਲੇ ਹੀ ਕੋਣ ਆਉਂਦਾ ਯਾਰ ਅਕਲ ਕਦੋਂ ਆਉਣੀ ਸਾਨੂੰ ਇਹਨਾਂ ਫੁਗਰੀਆਂ ਨੇ ਸਾਨੂੰ ਮਾਰ ਲਿਆ ਸੀ ਜੀ ਪੰਜਾਬੀਆਂ ਅਸੀਂ ਜੀ ਭਲਾ ਕਰਦੇ ਆਂ ਅਸੀਂ ਆਹ ਕਰਦੇ ਤੁਹਾਡਾ ਭਲਾ ਕੋਣ ਕਰਦਾ ਸਾਡੇ ਲੋਕਾਂ ਨੂੰ ਲਾਲਚ ਦੇ ਕੇ ਕੋਈ ਆਪਣੇ ਡੇਰੇ ਤੇ ਲਜਾਈ ਜਾਂਦਾ ਕੋਈ ਆਪਣੇ ਪਾਸੇ ਲਜਾਈ ਜਾਂਦਾ ਤੁਸੀਂ ਤੁਰੇ ਫਿਰੋ ਇੱਥੇ ਕਾਰਸ਼ੀਆਂ ਚੱਕ ਕੇ ਕਹਿੰਦੇ ਲੱਖਾਂ ਮਿਲੀਅਨ ਡਾਲਰਾਂ ਦਾ ਸਮਾਨ ਤੁਸੀਂ ਦੂਜੇ ਦੇ ਛਾ ਨੂੰ ਦੇਈ ਜਾਂਨੇ ਯਾਰ ਉਹ ਬਾਈ ਮੇਰੀ ਬੇਨਤੀ ਆ ਕਿਸੇ ਵੀ ਇਦਾਂ ਦੀ ਸਸਤਾ ਨੂੰ ਸਾਲੀ ਪੰਜੀਨਾ ਤੋਂ ਆਪਾਂ ਨਾ ਨਹੀਂ ਕਿਸੇ ਸਸਤਾ ਸੰਸਤਾ ਦਾ ਲਿਆ ਨਾ ਲੈਣਾ ਕਿਸੇ ਵੀ ਸੰਸਤਾ ਨੂੰ ਪੰਜੀ ਨਹੀਂ ਦੇਣੀ ਜਿਹੜੇ ਸਾਲੇ ਬਾਹਰ ਲੋਕਾਂ ਨੂੰ ਫਾਇਦਾ ਦਿੰਦੇ ਆ ਪਹਿਲਾਂ ਆਪਣੇ ਲੋਕਾਂ ਨੂੰ ਦਓ ਜੇ ਤੁਹਾਨੂੰ ਦੀਦਾ ਨਹੀਂ ਤੁਹਾਡੇ ਪਿੰਡ ਚ ਕੋਈ ਮੈਨੂੰ ਦੱਸੋ ਮੈਂ ਲੱਭ ਦਿੰਦਾ ਆ ਕਿੰਨੇ ਆਪਣੇ ਸਿੱਖ ਲੋਕ ਆ ਯਾਰ ਮਾੜੇ ਹਾਲਾਂ ਚ ਆ ਨਿਆਣਿਆਂ ਦੇ ਮਾੜੇ ਹਾਲ ਆ ਐਵੇਂ ਥੋੜੋ ਲੋਕ ਡੇਰਿਆਂ ਤੇ ਜਾਂਦੇ ਜਾਂ ਇਸਾਈ ਹੋ ਗਿਆ ਸਾਰਾ ਉਧਰ ਏਰੀਆ ਭਾਈ ਉਹਨਾਂ ਨੂੰ ਮਿਲਦਾ ਆ ਮਕਾਨ ਮਿਲਦਾ ਆ ਰੋਟੀ ਪਾਣੀ ਮਿਲਦਾ ਹੈਲਪ ਹੁੰਦੀ ਆ ਜਿਹੜੇ ਪਾਣੀ ਚ ਰੁੜੇ ਆ ਉਹਨਾਂ ਨੂੰ ਉਹਨਾਂ ਨੇ ਪਸ਼ੂ ਲੈ ਕੇ ਦੇਣੇ ਆ ਤੁਸੀਂ ਕੀ ਲੈ ਕੇ ਦੇਣਾ ਛੁਣ ਛੁਣਾ ਪ੍ਰੌਣਾ ਪਾਉਂਦੇ ਆ ਜੀ ਸਿੱਖ ਇਦਾਂ ਹੋ ਗਏ ਉਦਾਂ ਹੋ ਗਏ ਭਾਈ ਯਾਰ ਮੇਰਾ ਬੱਸ ਨਹੀਂ ਚੱਲਦਾ ਪਿਆ ਇੱਕੋ ਹੀ ਮੇਕੋ ਆਹੀ ਤਰੀਕਾ ਆ ਲੋਕਾਂ ਦਾ ਕੇ ਗੱਲ ਬਚਾਉਣ ਦਾ ਸੋਚ ਕੇ ਦੇਖਿਓ ਜੋ ਆ ਸਸਤਾ ਮਾਨੂੰ ਪੈਸੇ ਦਿੰਦੇ ਜੋ ਬਾਹਰ ਪੈਸੇ ਦਿੰਦੀਆਂ ਭਈ ਬਾਹਰੋਂ ਕੌਣ ਆਇਆ ਸਾਲਾ ਇੱਕ ਤਾਂ ਬੰਦਾ ਆ ਜਾਂਦਾ ਇੱਕ ਤਾਂ ਬੰਦਾ ਆ ਜਾਂਦਾ ਮੇਰਾ ਬੀਬੀ ਵਧੀ ਜਾਂਦਾ ਆ ਇੱਕ ਬੰਦਾ ਆ ਇੱਕ ਬੰਦਾ ਜਿਹਨੂੰ ਕਹਿੰਦੇ ਹੁੰਦੇ ਇੱਕ ਬੰਦਾ ਆ ਕੋਈ ਹਿਮਾਚਲ ਤੋਂ ਆਇਆ ਕੋਈ ਆਇਆ ਦਿੱਲੀੋਂ ਅਰਬੀ ਦਾ ਛੱਡੋ ਚਿੱਟੀ ਜੰਮਰੀ ਵਾਲੇ ਛੱਡੋ ਕੋਈ ਇੰਡੀਆ ਤੋਂ ਨਹੀਂ ਆਇਆ ਸਾਡੀ ਹੈਲਪ ਕਰਨ ਕੇਰਲਾ 'ਚ ਪਾਣੀ ਆਉਂਦਾ ਤੁਸੀਂ ਉੱਥੇ ਮੂੰਹ ਚੱਕ ਕੇ ਹਿਮਾਚਲ ਉੱਥੇ ਮੂੰਹ ਚੱਕ ਕੇ ਪਤਾ ਨਹੀਂ ਸਾਲੀ ਕਦੋਂ ਅਗਲ ਆਉਣੀ ਸਾਡੇ ਲੋਕਾਂ ਨੂੰ ਯਾਰ ਉਹ ਬਾਲੀਆਂ ਗੱਲਾਂ ਨਹੀਂ ਕਰਨੀਆਂ ਉਹੀ ਲੋਕ ਵੀਡੀਓ ਲਾਈਕ ਜੋ ਚਾਹੁੰਦੇ ਆ ਭਈ ਸਾਡਾ ਪੈਸਾ ਸਾਡੇ ਤੇ ਲੱਗੇ ਪਹਿਲਾਂ ਬਾਕੀਆਂ ਦਾ ਠੇਕਾ ਆਪਾਂ ਨਹੀਂ ਲਿਆ ਅਰਬੀਆਂ ਦਾ 60 ਦੇਸ਼ ਆਪ ਹੀ ਦੇਖਣਗੇ ਭੈ ਜੋ ਚੰਗਾ ਪਖੰਡ ਫੜਿਆ ਯਾਰ ਓਕੇ ਬਾਈ ਬਾਲੀਆਂ ਗੱਲਾਂ ਨਹੀਂ ਕਰਨੀਆਂ ਵੀਡੀਓ ਸਾਰੇ ਫੋਨਾਂ 'ਚ ਪਹੁੰਚਾ ਦਿਓ ਵੀ ਆਪਣਾ ਪੈਸਾ ਆਪਣੇ ਤੇ ਲੱਗਣਾ ਚਾਹੀਦਾ ਆ ਬਾਕੀ ਫੇਰ ਦੇਖਾਂਗੇ ਠੀਕ ਹੈ ਨਾ ਸਾਰਾ ਪੰਜਾਬ ਰੋੜ ਚੱਲਾ ਆ ਉਹ ਮੇਰਾ ਮੇਰੇ ਏਰੀਆ 'ਚ ਕਿੰਨਾ ਪਾਣੀ ਆਇਆ ਆਇਆ ਸਾਲਾ ਕੋਈ ਦੇਖਣ ਓਕੇ ਯਾਰ ਮੈਨੂੰ ਐਨੀ ਹੋਰ ਤਰ੍ਹਾਂ ਹੋਈ ਜਾਂਦੀ ਆ ਐਵੇਂ ਮੈਂ ਕਲ ਪਿਆ ਪਿਆ ਪਹਚਾਯੋ ਵੀਡੀਓ ਸਾਰੇ ਪਾਸੇ ਤੇ ਜੈਸੇ ਜੈਸ ਲਿਖਿਓ ਜੋ ਸ਼ੇਅਰ ਤੇ ਲਾਈਕ ਤੇ ਕਮੈਂਟ ਉਹੀ ਕਰਿਓ ਜੋ ਚਾਹੁੰਦੇ ਸਾਡੇ ਦੇ ਪਹਿਲਾਂ ਪੈਸਾ ਲੱਗੇ ਠੀਕ ਹੈ ਨਾ ਤੇ ਲਾਂ ਤਾਂ ਪਾਉ ਉਹਨਾਂ ਨੂੰ ਜਿਹੜੇ ਬਾਹਰ ਜਾਂਦੇ ਆ ਪੈਸਾ ਸਾਡਾ ਲੈ ਕੇ ਪੰਜਾਬੀਆਂ ਦਾ ਸਤਿ ਸ੍ਰੀ ਅਕਾਲ ਦੱਸਿਓ ਤੁਸੀਂ ਵੀ ਸ਼ੁਕਰੀਆ ਓខਾ ਯਾਰ ਡਰਾਮਾ ਸਾਰਾ